ਅੰਮ੍ਰਿਤਸਰ, ਆਵਾਜ਼ ਸੱਚ ਦੀ ਸਾਂਝਾ ਮੋਰਚਾ ਵੱਲੋਂ ਮੁਲਾਜ਼ਮਾਂ ਦੀ ਹੱਕੀ ਮੰਗਾਂ ਸਬੰਧੀ ਪ੍ਰਧਾਨ ਸੁਰਿੰਦਰ ਕੁਮਾਰ ਸੋਨੂ ਦੀ ਅਗਵਾਈ ਹੇਠ ਨਗਰ ਨਿਗਮ ਦਫਤਰ ਵਿਖੇ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਜੁਆਇੰਟ ਕਮਿਸ਼ਨਰ ਸੁਰਿੰਦਰ ਸਿੰਘ ਨਾਲ ਮੀਟਿੰਗ ਕੀਤੀ ਜਾਣੀ ਸੀ, ਪਰ ਉਹਨਾਂ ਦੀ ਸਿਹਤ ਠੀਕ ਨਾ ਹੋਣ ਕਰਕੇ ਮੌਕੇ ਤੇ ਸੁਪਰਡੈਂਟ ਸਤਪਾਲ ਨੇ ਯੂਨੀਅਨ ਦੇ ਮੈਂਬਰਾਂ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਜਲਦ ਹੀ ਜੁਆਇੰਟ ਕਮਿਸ਼ਨਰ ਨਾਲ ਇੱਕ ਦੋ ਦਿਨਾਂ ਵਿੱਚ ਉਹਨਾਂ ਦੀ ਮੀਟਿੰਗ ਕਰਵਾ ਦਿੱਤੀ ਜਾਵੇਗੀ। ਅਤੇ ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਸੁਰਿੰਦਰ ਕੁਮਾਰ ਸੋਨੂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਅਗਰ ਉਹਨਾਂ ਦੀਆਂ ਮੰਗਾਂ ਉੱਪਰ ਮੀਟਿੰਗ ਨਾ ਕੀਤੀ ਗਈ ਤਾਂ ਮੁਲਾਜ਼ਮ ਜਥੇਬੰਦੀਆਂ ਹੜਤਾਲ ਤੇ ਚਲੀਆਂ ਜਾਣਗੀਆਂ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਵੀ ਹਾਜ਼ਰ ਸਨ। ਰਾਜਕੁਮਾਰ ਤਾਲਮੇਲ ਦਿਲ ਦੇ ਮੈਂਬਰ ਅਮਰ ਸਿੰਘ ਭੰਗੂ ਸਮੇਤ ਵੱਖ-ਵੱਖ ਜਥੇਬੰਦੀਆਂ ਦੇ ਆਗੂ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸੁਰਿੰਦਰ ਸ਼ਰਮਾ ਸੋਨੂ। ਅੱਜ ਜਿਹੜੀ ਆਪਾਂ ਪਿਛਲੇ ਦਿਨ 72 ਘੰਟੇ ਦਾ ਨੋਟਿਸ ਦਿੱਤਾ ਸੀ, ਉਹਦੇ ਆਵਾਜ਼ ਸੱਚ ਦੀ ਸਾਂਝਾ ਮੋਰਚਾ ਵੱਲੋਂ, ਤੇ ਉਹਦੇ ਵਿੱਚ ਅੱਜ ਮੀਟਿੰਗ ਜਿਹੜੀ ਕਮਿਸ਼ਨਰ ਸਾਹਿਬ ਨੇ 11 ਵਜੇ ਰੱਖੀ ਸੀ, ਉਹ ਸਾਨੂੰ ਰਿਕੁਐਸਟ ਆਈ ਆ ਕਿ ਉਹਨਾਂ ਦੇ ਐਡੀਸ਼ਨਲ ਕਮਿਸ਼ਨਰ ਸਾਹਿਬ ਦੀ ਤਬੀਅਤ ਜਿਹੜੀ ਆ ਅਚਾਨਕ ਖਰਾਬ ਹੋ ਗਈ ਹੈ, ਜ਼ਿਆਦਾ ਖਰਾਬ ਆ, ਤੇ ਇਸ ਲਈ ਜਿਹੜੀ ਆ ਮੀਟਿੰਗ ਨੂੰ ਅੱਜ ਦਾ ਦਿਨ ਪੋਸਟਪੋਨ ਕਰਕੇ ਕੱਲ੍ਹ ਜਾਂ ਪਰਸੋਂ ਆਪਾਂ ਜਿਹੜੀ ਆ ਮੀਟਿੰਗ ਕਰਾਂਗੇ। ਉਹਦੇ ਵਿੱਚ ਸਾਡੇ ਜਨਰਲ ਸੁਪਰਡੈਂਟ ਸ਼੍ਰੀ ਸਤਪਾਲ ਜੀ ਆ ਕੇ ਉਹਨਾਂ ਨੇ ਸਾਨੂੰ ਦੱਸਿਆ ਤੇ ਅਸੀਂ ਉਹਨਾਂ ਨੂੰ ਕੁਝ ਗੱਲਾਂ ਸ਼ੇਅਰ ਵੀ ਕੀਤੀਆਂ ਵੀ ਜਿਹੜੀ ਮੋਰਚੇ ਦੀ ਮੀਟਿੰਗ ਹੋਣੀ ਆ, ਮੁਲਾਜ਼ਮਾਂ ਦੇ ਵਿੱਚ ਹੋਣੀ ਆ। ਪ੍ਰਸ਼ਾਸਨ ਦੇ ਜਿੰਨੇ ਵੀ ਆਫੀਸਰ ਨੇ, ਚਾਹੇ ਹੈਲਥ ਆਫੀਸਰ ਨੇ, ਚਾਹੇ ਡੀਸੀਐਫਏ ਹੈ, ਚਾਹੇ ਐਕਸੀਅਨ ਨੇ, ਐਸਈ ਨੇ, ਉਹ ਸਾਰੇ ਇੱਥੇ ਮੌਜੂਦ ਹੋਣੇ ਚਾਹੀਦੇ ਮੀਟਿੰਗ ਦੇ ਵਿੱਚ, ਤਾਂ ਜੋ ਮੁਲਾਜ਼ਮਾਂ ਦੇ ਜਿਹੜੇ ਹੱਕੀ ਮੰਗਾਂ ਆ ਜਾਂ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਆ ਜਿਹੜੇ ਉਹ ਮੁਲਾਜ਼ਮ ਫੇਸ ਕਰ ਰਹੇ ਨੇ, ਜਾਂ ਹੁਣ ਤੁਹਾਨੂੰ ਸੈਲਰੀਆਂ ਤੋਂ ਲੈ ਲਓ ਤੁਸੀਂ, ਕੁਝ ਆਊਟਸੋਰਸ ਮੁਲਾਜ਼ਮ ਜਿਹੜੇ ਆ ਸੈਲਰੀ ਤੋਂ ਸਫਰ ਕਰ ਰਹੇ ਨੇ, 75 ਮੁਲਾਜ਼ਮ ਆ ਜਿਹਨਾਂ ਦੀ ਸੈਲਰੀ ਨਹੀਂ ਬਣੀ। ਜੇ ਤੇ ਹਵਾ ਦੇ ਵਿੱਚ ਨੇ, ਅਸੀਂ ਨਹੀਂ ਕਹਿੰਦੇ ਸਾਡੇ ਵੱਲੋਂ ਉਹਨਾਂ ਨੂੰ ਕੱਢ ਕੇ ਬਾਹਰ ਮਾਰਨ, ਪਰ ਜਿਹੜੇ ਬੰਦੇ ਮੁਲਾਜ਼ਮ ਜਿਹੜੇ ਡਿਊਟੀ ਕਰ ਰਹੇ ਨੇ, ਜੇ ਉਹਦੇ ਵਿੱਚ ਅਣਗਹਿਲੀ ਸੈਂਟਰੀ ਵੱਲੋਂ ਜਾਂ ਜੇਈ ਵੱਲੋਂ ਅਣਗਹਿਲੀ ਕੀਤੀ ਗਈ, ਰਿਪੋਰਟ ਨਾ ਭੇਜੀ ਤੇ ਸੈਲਰੀ ਨਹੀਂ ਬਣੀ, ਉਹਨਾਂ ਤੇ ਕਾਰਵਾਈ ਕੀਤੀ, ਨਾ ਕਿ ਇਹਨਾਂ ਮੁਲਾਜ਼ਮਾਂ ਨੂੰ ਸਫਰ ਕਰਵਾਇਆ ਜਾਵੇ। ਅਸੀਂ ਜਿਹੜੀ ਅਗਲੀ ਮੀਟਿੰਗ ਆ, ਉਸ ਸੰਬੰਧੀ ਜਿਹੜਾ ਸਾਡਾ, ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਹਾਂ ਕਿ ਸਾਡੇ ਹਰ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿੰਦੇ ਨੇ। ਰਕੇਸ਼ ਭਾਜੀ ਨੇ ਸਿਟੀ ਕੇਬਲ ਤੋਂ, ਵਿਸ਼ਾਲ ਜੀ ਆ ਜਾਂ ਸਾਹਿਲ ਜੀ ਆ, ਤੇ ਮੈਂ ਅਗੇਨ ਧੰਨਵਾਦ ਕਰਦਾ ਹਾਂ ਤੁਹਾਡਾ ਵੀ ਤੇ ਮੁਲਾਜ਼ਮ ਸਾਥੀਆਂ ਦਾ ਵੀ ਜਿਹੜੇ
ਘੰਟੇ ਦਾ ਨੋਟਿਸ ਦਿੱਤਾ ਸੀ, ਹੁਣ ਹੜਤਾਲ ਵੀ ਹੋਏਗੀ ਕਿ ਨਹੀਂ ਹੋਏਗੀ, ਅਗਲੀ ਮੀਟਿੰਗ ਕਦੋਂ ਹੋਏਗੀ?
ਦੇਖੋ ਜੀ, ਸਾਡੀ ਜਿਹੜੀ ਕੱਲ੍ਹ ਜਾਂ ਪਰਸੋਂ ਮੀਟਿੰਗ ਜੋ ਵੀ ਸਾਡੀ ਪ੍ਰਸ਼ਾਸਨ ਨਾਲ ਹੁੰਦੀ ਆ, ਅਸੀਂ ਤਾਂ ਖੁੱਲ੍ਹੇ ਲਫ਼ਜ਼ਾਂ 'ਚ ਕਿਹਾ ਆ ਵੀ ਜੇ ਤੇ ਪ੍ਰਸ਼ਾਸਨ ਸਾਡੀ ਮੰਗਾਂ ਤੇ ਅਮਲ ਕਰਨ ਨੂੰ ਤਿਆਰ ਆ, ਸਾਨੂੰ ਉਹਦਾ ਰਿਜ਼ਲਟ ਦੇਣ ਨੂੰ ਤਿਆਰ ਆ, ਤੇ ਅਸੀਂ ਜਿਹੜੇ ਆ ਇਹਨਾਂ ਨਾਲ ਪ੍ਰਸ਼ਾਸਨ ਨਾਲ ਬੈਠ ਕੇ ਮੀਟਿੰਗ ਕਰਨੀ ਆ। ਜੇ ਤੇ ਉਹ ਲੱਗਦਾ ਆ ਕਿ ਉਹ ਨੈਗੇਟਿਵ ਸੋਚਦੇ ਨੇ ਵੀ ਉਹ ਜੋ ਉਹੀ ਸ਼ੁਰੂ ਤੋਂ ਸਾਨੂੰ ਇੱਕ ਲਾਰੇਬਾਜ਼ ਲਾਰੀਆਂ ਜਾਂ ਗੋਲੀਆਂ ਦਿੱਤੀਆਂ ਜਾਂਦੀਆਂ, ਉਹ ਸਾਨੂੰ ਮਨਜ਼ੂਰ ਨਹੀਂ ਆ। ਜੇ ਤੇ ਸਾਡੀਆਂ ਮੰਗਾਂ ਦੇ ਉੱਤੇ ਛੇਤੀ ਅਮਲ ਕਰ ਦਿੱਤਾ ਜਾਏਗਾ ਸਮਾਂ ਵੱਧ ਕਰਕੇ, ਇਹਦੇ ਵਿੱਚ ਦੇਖੋ ਪੀਐਫ ਦੀ ਮੰਗ ਆ, 40 ਕਰੋੜ ਰੁਪਈਆ ਲੈਣਦਾਰੀ ਆ। ਮੈਨੂੰ ਨਹੀਂ ਲੱਗਦਾ ਕਿ 40 ਕਰੋੜ ਰੁਪਈਆ ਬਹੁਤ ਮੁਸ਼ਕਲ ਆ ਸ਼ਹਿਰ ਦੇ ਵਿੱਚ। ਪ੍ਰਾਪਰਟੀ ਟੈਕਸ ਹੀ ਲਗਾ ਲਓ, ਤੁਸੀਂ ਦੇਖੋ, ਸਾਡੇ ਪਿੱਛੇ ਜੇ ਕਮਿਸ਼ਨਰ ਆਏ ਸੀ, ਉਹਨਾਂ ਦੇ ਟਾਈਮ ਤੇ 100 ਕਰੋੜ ਰੁਪਈਆ ਰਿਕਵਰੀ ਕੀਤੀ ਗਈ ਸੀ। ਤੁਹਾਡੇ ਮੀਡੀਆ ਵੱਲੋਂ ਵੀ ਇਹ ਖਬਰ ਲਗਾਈ ਗਈ ਸੀ, ਪ੍ਰਾਪਰਟੀ ਟੈਕਸ ਇਕੱਠਾ ਕੀਤਾ ਗਿਆ ਤੇ ਉਹ 100 ਕਰੋੜ ਦੇ ਵਿੱਚੋਂ 40 ਕਰੋੜ ਰੁਪਏ ਮੁਲਾਜ਼ਮਾਂ ਦੇਣਦਾਰੀ ਕੋਈ ਔਖਾ ਨਹੀਂ ਆ, ਲੇਕਿਨ ਇੱਕ ਸੋਚ ਬਣ ਚੁੱਕੀ ਆ, ਕਦੀ ਕਰੋੜ ਦੇਤਾ, ਕਦੀ 50 ਲੱਖ ਦੇਤਾ। ਉਹ ਜਿਹੜਾ ਉਹਦੇ ਵਿੱਚ ਪੀਐਫ ਚ ਪਾਉਂਦੇ ਨੇ, ਆਲਰੇਡੀ ਉਹ ਜਿਹੜਾ ਮੰਥਲੀ ਜਿਹੜਾ ਮੌਜੂਦਾ ਆ, ਉਹ ਇੰਨਾ ਕੁ ਤਾਂ ਉਹ ਬਣਿਆ ਹੁੰਦਾ ਤੇ ਪਿਛਲੀ ਪੈਂਡੈਂਸੀ ਇਹਨਾਂ ਦੀ ਕਿੱਥੋਂ ਖਤਮ ਹੋਣੀ? ਇਸ ਤਰ੍ਹਾਂ ਹੀ ਆਊਟਸੋਰਸ ਮੁਲਾਜ਼ਮ ਨੇ, ਜਿਨ੍ਹਾਂ ਨੇ ਕੋਵਿਡ ਦੇ ਵਿੱਚ ਵੀ ਕੰਮ ਕੀਤਾ, ਕਈਆਂ ਨੂੰ 15-15 ਸਾਲ, 12-12 ਸਾਲ ਹੋ ਗਏ ਨੇ, ਉਹ ਕੰਮ ਕਰ ਰਹੇ ਨੇ। ਲੇਕਿਨ ਅਸੀਂ ਇਹ ਮੰਗ ਕਰਦੇ ਹਾਂ ਕਿ ਤੁਰੰਤ ਉਹਨਾਂ ਨੂੰ ਪੱਕਾ ਕੀਤਾ ਜਾਵੇ। ਜਿਹੜੇ ਸਾਰੇ ਸ਼ਹਿਰ ਜਿਸ ਤਰ੍ਹਾਂ ਪਠਾਨਕੋਟ ਆ, ਜੰਡਿਆਲਾ ਆ, ਦੇਖੋ ਜੰਡਿਆਲਾ 10 ਕਦਮ ਤੇ ਆ, ਉੱਥੇ ਵੀ ਮੁਲਾਜ਼ਮ ਪੱਕੇ ਕਰ ਦਿੱਤੇ ਗਏ ਨੇ। ਅਸੀਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੀ ਮੰਗਾਂ ਤੇ ਜਲਦ ਅਮਲ ਕੀਤਾ ਜਾਵੇ, ਸਾਨੂੰ ਸੰਘਰਸ਼ ਕਰਨ ਲਈ ਮਜਬੂਰ ਨਾ ਕੀਤਾ ਜਾਵੇ, ਤਾਂ ਜੋ ਸਾਨੂੰ ਧਰਨਾ ਲਾਉਣਾ ਪਵੇ ਜਾਂ ਸੜਕ ਤੇ ਬੈਠਣਾ ਪਵੇ ਜਾਂ ਸਾਨੂੰ ਜਾਮ ਲਾਉਣਾ ਪਵੇ। ਇਹਦਾ ਜਿਹੜਾ ਆ, ਜੇ ਆਪਾਂ ਕੋਈ ਇਸ ਤਰ੍ਹਾਂ ਦਾ ਰਸਤਾ ਅਪਣਾਵਾਂਗੇ, ਉਹ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਅਸੀਂ ਬਲਕਿ ਮੀਟਿੰਗ ਕਰਾਂਗੇ, ਜੇ ਸਾਡੀ ਉਹਦੇ ਵਿੱਚ ਨਹੀਂ ਮਤਲਬ ਕਿ ਮੰਗਾਂ ਪੂਰੀਆਂ ਹੋਣਗੀਆਂ, ਫਿਰ ਅਸੀਂ ਸੰਘਰਸ਼ ਕਰਾਂਗੇ, ਕਿਉਂਕਿ ਇਹ ਤਾਂ ਸੱਚਾਈ ਹੈ ਕਿ ਹੱਕ ਮੰਗਿਆਂ ਨਹੀਂ ਮਿਲਦੇ, ਹੱਕ ਖੋਹਿਆਂ ਮਿਲਦੇ ਨੇ। ਅਸੀਂ ਆ ਜਿਹੜੇ ਮੁਲਾਜ਼ਮ ਆਏ ਨੇ, ਇੱਕ ਦਿਨ ਤਨਖਾਹਾਂ ਨਹੀਂ ਮਿਲਦੀਆਂ ਟਾਈਮ ਸਿਰ, ਇੱਕ ਆਊਟਸੋਰਸ ਵਾਲੇ ਨੇ ਸਾਰੇ ਬੰਦੇ ਪੱਕੇ ਹੋ ਗਏ ਨੇ, ਇਹਨਾਂ ਨੂੰ ਜਲਦ ਤੋਂ ਜਲਦ ਪੱਕਾ।
ਅਗਲੀ ਮੀਟਿੰਗ ਕਦੋਂ ਕੀਤੀ ਗਈ ਹੈ?
ਸਾਡੇ ਜੋ ਨੇਤਾ ਜੀ ਜੋ ਡਿਸੀਜਨ ਲੈਣਗੇ, ਜੋ ਉਹਨਾਂ ਨੂੰ ਆਏਗੀ ਕਾਲ।